ਵਾਹ ਨੀ ਕੁੜੀਏ, ਸਾਰਿਆਂ ਨੂੰ ਵਾਹਣੀ ਪਾ ਕੇ ਤੇ ਆਪ ਤੂੰ ਅੰਦਰ ਖਾਤੇ ਹੀ ਕਰ ਲਿਆ rajinama. ਇਹ ਕੁੜੀ ਦਾ ਜਿਹੜਾ ਚਰਚਾ ਚੱਲ ਰਿਹਾ tractor ਵਾਲੀ ਕੁੜੀ ਦਾ, ਇਹਨੇ ਇਨਸਾਫ ਦੀ ਮੰਗ ਕੀਤੀ ਸੀ ਤੇ ਇਸੇ ਦੌਰਾਨ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦੀ ਵੀ ਐਂਟਰੀ ਹੋ ਜਾਂਦੀ ਹੈ ਤੇ ਦੂਜੇ ਪਾਸੇ ਜਿਹੜੀ ਇੱਕ ਵਕੀਲ ਮਹਿਲਾ ਹੈ, ਉਹਨੇ ਵੀ ਕਿਹਾ ਕਿ ਇਸ ਕੁੜੀ ਨੂੰ ਉਹ ਇਨਸਾਫ ਦਿਵਾਏਗੀ। ਪਰ ਜਦੋਂ ਅੰਦਰ ਖਾਤੇ ਇਹ ਕੁੜੀ ਨੇ rajinama ਕਰ ਲਿਆ ਤਾਂ ਫਿਰ ਉਹ ਜਿਹੜੀ ਮਹਿਲਾ ਵਕੀਲ ਹੈ ਉਹ ਵੀ ਭੜਕ ਉੱਠੀ ਕਿ ਇਹ ਚੱਲ ਕੀ ਰਿਹਾ। ਪਹਿਲੀ ਗੱਲ, ਤੁਸੀਂ ਆਪਦੀ ਪਰਸਨਲ ਲਾਈਫ social media ਤੇ ਨਾ ਲੈ ਕੇ ਆਓ। ਅਗਰ ਲੈ ਕੇ ਆਉਣੇ ਹੋ ਤਾਂ ਫਿਰ ਪੂਰੀ ਕਾਨੂੰਨੀ ਲੜਾਈ ਲੜਿਆ ਕਰੋ। ਇਸੇ ਦੌਰਾਨ ਇਸ ਕੁੜੀ ਨੇ ਅੰਦਰ ਖਾਤੇ rajinama ਕਰ ਲਿਆ ਤੇ ਬਾਕੀ ਜਿਹੜਾ ਸਿਸਟਮ ਹੈ ਉਹ ਸਾਰਾ ਖਰਾਬ ਹੋ ਗਿਆ। ਕਹਿਣ ਦਾ ਮਤਲਬ ਇਹ ਹੈ ਵੀ ਕੱਲ੍ਹ ਨੂੰ ਸੱਚੀ ਮੁੱਚੀ ਕਿਸੇ ਕੁੜੀ ਨੂੰ ਇਨਸਾਫ ਚਾਹੀਦਾ ਹੋਇਆ ਤਾਂ ਫਿਰ ਕੌਣ ਵਿਸ਼ਵਾਸ ਕਰੇਗਾ ਤੇ ਫਿਰ ਕੌਣ ਇਨਸਾਫ ਦਿਵਾਊਗਾ ਉਸ ਕੁੜੀ ਨੂੰ? ਕਿਉਂਕਿ ਅੰਦਰ ਖਾਤੇ ਤਾਂ ਰਾਜੀਨਾਮੇ ਹੋ ਜਾਂਦੇ ਆ। ਜਿਹੜੇ ਇਲਜ਼ਾਮ ਲਾਏ ਸੀ ਉਹ ਹੁਣ ਝੂਠੇ ਕਿਵੇਂ ਹੋ ਗਏ? ਹੁਣ ਗਲਤ ਫਹਿਮੀਆਂ ਕਿਵੇਂ ਬਣ ਗਈਆਂ? ਸੋ ਦੋਸਤੋ, ਇਹ ਵੇਖਣ ਦੀ ਲੋੜ ਹੈ, ਸਮਝਣ ਦੀ ਲੋੜ ਹੈ। ਸੋ ਅਗਰ ਤੁਹਾਡਾ ਇਹ ਆਪਸੀ ਮਾਮਲਾ ਹੈ, ਅਗਰ ਤੁਹਾਡਾ ਘਰੇਲੂ ਮਾਮਲਾ ਹੈ, ਤਾਂ ਇਸ ਨੂੰ social media ਤੇ ਲਿਆਉਣਾ ਨਹੀਂ ਚਾਹੀਦਾ। ਅਗਰ ਤੁਸੀਂ social media ਤੇ ਲੈ ਕੇ ਆਉਂਦੇ ਹੋ, ਫਿਰ ਪੂਰੀ ਕਾਨੂੰਨੀ ਲੜਾਈ ਲੜਨੀ ਚਾਹੀਦੀ ਹੈ।